ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking ਚੈਨਲ ਦੇ ਵਿੱਚ। ਤੇ ਕਿਵੇਂ ਹੋ ਜੀ ਤੁਸੀਂ ਸਾਰੇ? ਅੱਜ ਆਪਾਂ ਅੰਬ ਦੀ ਬਹੁਤ ਹੀ ਟੇਸਟੀ ਜਿਹੀ icecream ਬਣਾ ਕੇ ਤਿਆਰ ਕਰਾਂਗੇ। ਤੁਸੀਂ ਸਾਰੀ ਵੀਡੀਓ ਦੇਖਿਓ, ਬਹੁਤ ਹੀ ਟੇਸਟੀ icecream ਬਣਦੀ ਹੈ ਤੇ ਤੁਸੀਂ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ। ਤੇ ਉਹਦੇ ਲਈ ਜਿਹੜਾ ਜਿਹੜਾ ਆਪਾਂ ਨੂੰ ਸਮਾਨ ਚਾਹੀਦਾ ਉਹ ਆਪਾਂ ਵੇਖ ਲੈਂਦੇ ਹਾਂ। ਇਹਦੇ ਲਈ ਆਪਾਂ ਦੋ ਪੱਕੇ ਹੋਏ ਵੱਡੇ ਅੰਬ ਲਏ ਹੈਗੇ, ਉਹਨਾਂ ਨੂੰ ਆਪਾਂ ਚੀਰ ਕੇ ਤੇ ਮਿਕਸੀ ਦੇ ਵਿੱਚ ਪਾ ਲਿਆ ਤੇ 3-4 ਚਮਚੇ ਆਪਾਂ ਇਹਦੇ ਵਿੱਚ ਖੰਡ ਦੇ ਪਾ ਲਾਂਗੇ। ਤੇ ਆਪਾਂ ਇੱਕ ਬ੍ਰੈਡ ਲਿਆ ਏ ਤੇ ਕੋਰਨ ਸਟਾਰਚ ਦਾ ਅੱਧਾ ਚਮਚ ਲਿਆ ਏ ਤੇ ਆਪਾਂ ਕਾਸਟਰਡ ਪਾਊਡਰ ਦਾ ਇੱਕ ਚਮਚਾ ਲਿਆ ਏ ਤੇ 1.5 ਕੁ ਚਮਚਾ ਆਪਾਂ ਸੁੱਕੇ ਦੁੱਧ ਦਾ ਲਿਆ ਏ। ਇਹ ਸਾਰੀਆਂ ਚੀਜ਼ਾਂ ਨੂੰ ਪਾ ਕੇ ਇਹਦੇ ਵਿੱਚ ਤੇ ਆਪਾਂ ਇੱਕ ਵੱਡਾ ਗਲਾਸ ਇਹਦੇ ਵਿੱਚ ਦੁੱਧ ਦਾ ਪਾ ਦਿਆਂਗੇ ਤੇ ਫਿਰ ਆਪਾਂ ਇਹਨਾਂ ਦਾ ਇੱਕ ਪੇਸਟ ਬਣਾ ਲਾਂਗੇ ਜੀ। ਅੱਧਾ ਕਿਲੋ ਤੋਂ ਥੋੜ੍ਹਾ ਜਿਹਾ ਘੱਟ ਆ ਦੁੱਧ ਤੇ ਪਾ ਕੇ ਪੇਸਟ ਬਣਾ ਕੇ ਆਪਾਂ ਤੇ ਫਿਰ ਆਪਾਂ ਇਹਨੂੰ ਪਕਾਵਾਂਗੇ 10 ਤੋਂ 12 ਮਿੰਟਾਂ ਲਈ। ਬਹੁਤ ਹੀ ਜ਼ਿਆਦਾ ਟੇਸਟੀ ਤੇ ਕਰੀਮੀ ਜਿਹੀ icecream ਬਣਦੀ ਹੈ, ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖੋ। ਤੇ ਇਹਨੂੰ ਸੋਹਣਾ ਲੱਗਣ ਲਈ ਆਪਾਂ ਥੋੜ੍ਹਾ ਜਿਹਾ ਵਿੱਚ ਇਹਦੇ ਕਲਰ ਪਾਇਆ ਹੈ। ਤੇ ਆਪਾਂ ਪੂਰੇ 12 ਮਿੰਟ ਇਹਨੂੰ ਪਕਾਇਆ ਸੀਗਾ ਬਿਲਕੁਲ ਸਲੋ ਸਲੋ ਅੱਗ 'ਤੇ। ਤੇ ਇਹ ਤੋਂ ਬਾਅਦ ਫਿਰ ਆਪਾਂ ਠੰਡਾ ਕਰਨ ਲਈ ਇਹਨੂੰ ਫਰਿੱਜ ਦੇ ਵਿੱਚ ਰੱਖ ਦਿਆਂਗੇ। 2-3 ਘੰਟਿਆਂ ਦੇ ਬਾਅਦ ਜਦੋਂ ਇਹ ਠੰਡਾ ਹੋ ਜਾਊਗਾ ਫਿਰ ਆਪਾਂ ਇਹਨੂੰ ਮਿਕਸੀ ਦੇ ਵਿੱਚ ਚਲਾ ਕੇ ਆਪਾਂ ਜਮਾਉਣ ਲਈ ਰੱਖਾਂਗੇ ਜੀ। ਬਿਲਕੁਲ ਸਲੋ ਸਲੋ ਅੱਗ 'ਤੇ ਹੀ ਆਪਾਂ ਇਹਨੂੰ ਪਕਾਉਣਾ ਹੈ। ਤੇ ਕਾਸਟਰਡ ਦਾ ਤੇ ਆਪਾਂ ਜਿਹੜਾ ਕੋਰਨ ਸਟਾਰਚ ਪਾਇਆ ਹੈ ਉਹਦਾ ਕੱਚਾਪਣ ਨਿਕਲ ਜੇ, ਇੰਨਾ ਕੁ ਆਪਾਂ ਪਕਾਉਣਾ ਇਹਨੂੰ। ਤੇ ਹੁਣ ਆਪਾਂ ਇਹਨੂੰ ਡੱਬੇ 'ਚ ਪਾ ਕੇ ਠੰਡਾ ਕਰਨ ਲਈ ਫਰਿੱਜ 'ਚ ਰੱਖ ਦਿਆਂਗੇ। ਤੇ ਹੁਣ ਆਪਾਂ ਇਹਨੂੰ ਫਿਰ ਮਿਕਸੀ ਦੇ ਵਿੱਚ ਪਾ ਕੇ ਚਲਾਵਾਂਗੇ ਤਾਂ ਕਿ ਇਹਦੇ ਵਿੱਚ ਹਵਾ ਭਰ ਜੇ ਤੇ ਕਰੀਮੀ ਬਣ ਜੇ। ਕੋਈ ਵੀ ਆਪਾਂ ਕਰੀਮ ਕਰੂਮ ਇਹਦੇ ਵਿੱਚ ਕੁਛ ਨਹੀਂ ਪਾਈ, ਤੁਹਾਨੂੰ ਕੁਛ ਵੀ ਪਾਉਣ ਦੀ ਲੋੜ ਨਹੀਂ, ਐਵੇਂ ਬਹੁਤ ਹੀ ਟੇਸਟੀ icecream ਬਣੂਗੀ। ਤੇ ਹੁਣ ਆਪਾਂ ਇਹਨੂੰ 2-3 ਵਾਰੀ ਮਿਕਸੀ ਦੇ ਵਿੱਚ ਚਲਾ ਕੇ ਆਪਾਂ ਜਮਾਉਣ ਲਈ ਧਰ ਦਿਆਂਗੇ ਜੀ। ਤੇ ਆਪਾਂ ਨੂੰ ਸਪੋਰਟ ਜ਼ਰੂਰ ਕਰੋ ਜੀ ਆਪਣੀ ਵੀਡੀਓ ਦੇਖਣ ਲਈ। ਜਿਹੜੇ ਦੇਖਦੇ ਉਹਨਾਂ ਦਾ ਸਾਰਿਆਂ ਦਾ ਧੰਨਵਾਦ, ਜਿਹੜੇ ਆਪਾਂ ਨੂੰ ਸਪੋਰਟ ਕਰਦੇ ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਹੈ। ਤੇ ਹੁਣ ਆਪਾਂ ਇਹਨੂੰ 7 ਤੋਂ 8 ਘੰਟੇ ਲਈ ਰੱਖਤਾ ਸੀਗਾ ਤੇ ਆਪਾਂ ਕੱਢ ਕੇ ਹੁਣ ਤੁਹਾਨੂੰ ਦਿਖਾਈ ਆ, ਬਹੁਤ ਹੀ ਜ਼ਿਆਦਾ ਟੇਸਟੀ ਤੇ ਕਰੀਮੀ ਜਿਹੀ icecream ਬਣ ਕੇ ਤਿਆਰ ਹੋਈ ਸੀ। ਤੁਸੀਂ ਵੀ ਇੱਕ ਵਾਰੀ ਜ਼ਰੂਰ ਬਣਾਇਓ ਤੇ ਆਪਣੇ ਬੱਚਿਆਂ ਨੂੰ ਵੀ ਖਵਾਇਓ, ਬਹੁਤ ਜ਼ਿਆਦਾ ਟੇਸਟੀ icecream ਬਣੀ ਸੀ। ਚਲੋ ਜੀ, ਮਿਲਦੇ ਆ ਇੱਕ ਹੋਰ recipe ਨਾਲ। ਸਤਿ ਸ਼੍ਰੀ ਅਕਾਲ ਜੀ।